ਇਹ ਸਾਨੂੰ ਕਹਿੰਦਾ ਬਾਜਵਾ, ਇਹ ਕਿੱਥੋਂ ਆ ਗਿਆ ਇਹੋ ਜਿਹਾ ਮਟੀਰੀਅਲ? ਆ ਇਹਨਾਂ ਦੀ ਬੋਲੀ ਹੈ ਵੀਰੋ। ਕੋਈ ਗਰੀਬ ਜਿੱਤ ਕੇ ਆ ਗਿਆ, ਲੋਕਾਂ ਨੇ ਜਿਤਾਤਾ, ਨਾ ਜੀ ਕਹਿੰਦੇ ਐਂ ਕਿਵੇਂ ਆ ਗਿਆ, ਅਸੀਂ ਜਿੱਤਦੇ ਹੁੰਨੇ ਆ। ਫਿਰ ਮੈਂ ਕਹਿਤਾ ਸੀ, ਮੈਂ ਕਿਹਾ ਮਿਸਟਰ ਬਾਜਵਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ। ਹੁਣ ਮੈਂ ਕੀ ਕਰਾਂ ਬਈ, ਮੈਂ ਕੀ ਕਰਾਂ ਜੇ ਉਹਦੀ ਪਾਰਟੀ ਨੇ ਉਹਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ, ਮੇਰਾ ਕੀ ਕਸੂਰ ਹੈ ਇਹ 'ਚ ਬਈ? ਤੇ ਤੁਸੀਂ ਬਣ ਗਏ ਵੱਡੇ ਰਜਵਾੜੇ। ਪਰ ਸਾਨੂੰ ਇਸ ਗੱਲ ਤੇ ਮਾਣ ਹੈ, ਅਸੀਂ ਦੇਸ਼ ਨਹੀਂ ਲੁੱਟਿਆ ਹੋਇਆ, ਅਸੀਂ ਕਿਸੇ ਦੇ ਹੱਕ ਨਹੀਂ ਮਾਰੇ ਹੋਏ। ਅਸੀਂ ਦੀਵਾਲੀ ਤੋਂ ਇੱਕ ਮਹੀਨਾ ਪਹਿਲਾਂ ਆਪਣੀ ਮਾਂ ਦੁਆਰਾ ਕਢਾਏ ਹੋਏ ਆਟੇ ਦੇ ਬਿਸਕੁਟ ਖਾਂਦੇ ਸੀ, ਸੋਨੇ ਦੇ ਬਿਸਕੁਟਾਂ ਦਾ ਕੰਮ ਨਹੀਂ ਕਰਦੇ ਸੀ ਸਾਡੇ ਬਾਪੂ। ਇਹ ਗੱਲ ਯਾਦ ਰੱਖ ਲਿਓ ਕਿ ਸੋਨੇ ਦੇ ਬਿਸਕੁਟਾਂ ਦਾ ਕੰਮ ਕੌਣ ਕਰਦੇ ਸੀ। ਹੱਦ ਹੈ, ਕਿਸੇ ਨੂੰ ਬੰਦਾ ਹੀ ਨਹੀਂ ਸਮਝਦੇ ਯਾਰ। ਫਲਾਨਾ ਖੱਚਰ ਹੈ, ਫਲਾਨਾ ਅਰਬੀ ਘੋੜਾ ਹੈ, ਫਲਾਨਾ ਆ ਹੈ, ਇਹਨਾਂ ਕੋਲ ਇਹ ਤੋਂ ਬਿਨਾਂ ਕੰਮ ਗੱਲ ਹੀ ਕੋਈ ਨਹੀਂ। ਅਸਲ 'ਚ ਪਰਮਾਤਮਾ ਵੀ ਦੇਖਦਾ ਹੈ, ਰੱਬ ਦੇਖਦਾ ਹੈ ਵੀ ਭਾਈ ਧੱਕਾ ਕਿੱਥੇ ਹੋਈ ਜਾਂਦਾ। ਉਹ ਬਹੁਤ ਬਲਵਾਨ ਹੈ, ਸਭ ਨਿਗਾਹ ਉਹਦੀ। ਸਾਡੇ ਕਹਿੰਦਾ ਇੰਨੇ ਬੱਤੀ ਤੇ ਤੀਹ ਐਮ ਐਲ ਏ ਆਮ ਆਦਮੀ ਪਾਰਟੀ ਦੇ ਸਾਡੇ ਸੰਪਰਕ 'ਚ ਨੇ। ਮੈਂ ਕਿਹਾ ਆਪਦਾ ਭਾਈ ਤਾਂ ਸੰਪਰਕ 'ਚ ਹੈ ਹੀ ਨਹੀਂ। ਇੱਕੋ ਹੀ ਘਰ ਹੈ ਪੰਜਾਬ 'ਚ ਜਿਹਦੇ ਤਾਹਾਂ ਵਾਲੀ ਮੰਜ਼ਿਲ ਤੇ ਭਾਜਪਾ ਦਾ ਝੰਡਾ, ਥੱਲੇ ਵਾਲੀ ਤੇ ਕਾਂਗਰਸ ਦਾ। ਗਲਤੀ ਨਾਲ ਕੋਈ ਵੀ ਪੌੜੀ ਤਾਹਾਂ ਥੱਲੇ ਹੋ ਗਿਆ, ਪਾਰਟੀ ਬਦਲ ਜੂ। ਸਾਨੂੰ ਸਿਖਾਉਂਦੇ ਹੋ, ਸਾਨੂੰ ਵਫਾਦਾਰੀਆਂ ਸਿਖਾਉਂਦੇ ਹੋ, ਸਾਨੂੰ ਦੇਸ਼ ਭਗਤੀਆਂ ਸਿਖਾਉਂਦੇ ਹੋ। ਅਸੀਂ ਆਪਦੀ ਮਿਹਨਤ ਨਾਲ ਆਏ ਹੋਏ ਹਾਂ ਇੱਥੇ, ਅਸੀਂ ਲੋਕਾਂ 'ਚ ਗਏ ਹੋਏ ਹਾਂ, ਅਸੀਂ ਲੋਕਾਂ 'ਚੋਂ ਆਏ ਹੋਏ ਹਾਂ, ਅਸੀਂ ਬੋਰ ਵਾਲੇ ਟੋਇਆਂ 'ਚੋਂ ਨਿਕਲੇ ਹੋਏ ਹਾਂ। ਸਾਨੂੰ ਨਾ ਸਿਖਾਓ। ਇਹ ਤੁਹਾਨੂੰ ਲੱਗਦਾ ਹੋਣਾ ਕਿ ਅਸੀਂ ਇਹੀ ਕੰਮ ਕਰਨਾ। ਅਸੀਂ ਤਾਂ ਇੱਕ ਇਹਨਾਂ ਦਾ ਹੋਰ ਪੰਗਾ ਲੀਡਰਾਂ ਦਾ, ਇਹਨਾਂ ਦੇ ਜਿਹੜੇ ਜਵਾਕ ਜੇ ਨੇ ਆ ਸਾਰੇ ਆ ਜਿਹੜੇ ਜਿਵੇਂ ਸੁਖਬੀਰ ਬਾਦਲ ਹੈ, ਹੁਣ ਵਿਚਾਰਾ ਹੁਣ ਕੀ ਕਰੇ, ਹੁਣ ਜਿੰਨੀ ਕੁ ਅਕਲ ਹੈ ਉਨੇ ਕੁ ਬੋਲ ਪੈਂਦਾ ਉਹ, ਹਨਾ। ਇੱਕ ਤਾਂ ਹੁੰਦਾ ਮੰਦ ਬੁੱਧੀ, ਚਲ ਮੰਦ ਬੁੱਧੀ ਵੀ ਕੋਈ ਬੁੱਧੀ ਤਾਂ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ।
ਹੁਣ ਆਪਾਂ ਤਾਂ ਹੋਰ ਵੀ ਕੰਮ ਕਰ ਲਾਂਗੇ, ਆਪਾਂ ਨੂੰ ਤਾਂ ਬਹੁਤ ਕੋਈ ਨਾ ਕੋਈ ਆਪਾਂ ਤਾਂ ਕਰਕੇ ਆਏ ਹੋਏ ਆ, ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਆਏ ਹੋਏ ਆ, ਮੋਬਾਈਲ ਠੀਕ ਕਰ ਲਾਂਗੇ, ਕੋਈ ਹੋਰ ਕੰਮ ਕਰ ਲਾਂਗੇ, ਖੇਤੀ ਕਰ ਲਾਂਗੇ। ਆਹ ਲੀਡਰਾਂ ਦੇ ਜਵਾਕਾਂ ਨੂੰ ਕੱਖ ਨਹੀਂ ਕਰਨਾ ਆਉਂਦਾ। ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਹੀ ਪੈਦਾ ਹੋ ਗਏ, ਮੈਨੂੰ ਹੋਰ ਸਿਆਪਾ ਪਿਆ ਪਿਆ ਹੁਣ ਨਵਾਂ ਇਹ। ਇਹਨਾਂ ਦਾ ਕੀ ਕਰੀਏ ਹੁਣ? ਇਹ ਨਵੀਂ ਕਿਸਮ ਦੇ ਬੇਰੁਜ਼ਗਾਰ ਨੇ, ਕਹਿੰਦੇ ਸਾਨੂੰ ਜਿਤਾਓ। ਕਿਉਂ ਮੈਂ ਜਿਤਾਈਏ? ਲੋਕ ਜਿਤਾਉਣਗੇ, ਮੈਂ ਜਿਤਾਉਣਾ ਜੀ। ਲੋਕਾਂ ਕੋਲ ਜਾਂਦੇ ਨੇ, ਲੋਕ ਛਿੱਤਰ ਕੱਢਦੇ ਨੇ ਮੂਹਰੋਂ, ਆ ਜਾਓ ਕਹਿੰਦੇ ਤੁਹਾਨੂੰ ਹੀ ਉਡੀਕਦੇ ਸੀ। ਆਹ ਰੋਡ ਸ਼ੋਅ ਕੱਢਣ ਲੱਗਿਆ ਹੋਇਆ ਪੰਜਾਬ ਬਚਾਓ। ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਪੰਜਾਬ ਕੀ ਤੋਂ ਬਚਾਈਏ, ਇਸੇ ਇਹਨਾਂ ਨੂੰ ਤਾਂ ਬਚਾ ਕੇ ਹਟਿਆ ਜੇ ਹੁਣੀ। ਉਹਦੇ ਉੱਤੇ ਛਾਤਰੀ ਲਾ ਰੱਖੀ ਹੈ ਜੀਪ ਜੀ ਤੇ, ਵੀ ਕਿਤੇ ਕਾਕਾ ਜੀ ਨੂੰ ਗਰਮੀ ਨਾ ਲੱਗ ਜੇ। ਲੈ ਇਹ ਟੈਂਪਰੇਚਰ ਤਾਪਮਾਨ ਪੁੱਛ ਕੇ ਜਾਂਦੇ ਆ ਇਹ। ਪੰਜਾਬ ਦੇ ਵਿੱਚ ਜੇ ਕਦੇ ਵੋਟਾਂ ਮੰਗਣ ਵੀ ਜਾਣਾ ਹੋਵੇ ਤਾਂ ਤਾਪਮਾਨ ਪੁੱਛ ਕੇ ਜਾਂਦੇ ਆ, temperature, how much is the temperature sir, it's forty degree, oh my God it's too hot. ਜਦੋਂ ਤੀਹ ਕੁ ਡਿਗਰੀ ਹੋਇਆ ਉਦੋਂ ਦੱਸਿਓ, ਦੋ ਕੁ ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ ਫਿਰ। ਇਹ ਨੇ ਜਿੰਨੇ ਚਿਰ 'ਚ ਇਹ ਤਿਆਰ ਹੁੰਦੇ ਆ ਉਨੇ ਚਿਰ 'ਚ ਮੈਂ ਪੰਦਰਾਂ ਪਿੰਡ ਕੱਢ ਦਿੰਦਾ, ਕਿਉਂਕਿ ਅਸੀਂ ਕਾਹਦਾ ਥੱਕਣਾ। ਮੈਨੂੰ ਪੱਤਰਕਾਰ ਕਹਿੰਦੇ ਆਪ ਇਤਨੀ ਉਚਾਈ ਪਰ ਚਲੇ ਗਏ हैं। मैं कहा अच्छा जी, डर नहीं लगता आपको? मैंने कहा किस बात का? कहीं नीचे आ गए तो? ਮੈਂ ਕਿਹਾ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਹੋਏ ਆ, ਥੱਲੇ ਤਾਂ ਪਾਣੀ ਹੈ, ਤੋਂ ਬਾਅਦ ਥੱਲੇ ਤਾਂ ਹੁਣ ਦੱਸੋ ਕਿੱਥੇ ਜਾਈਏ। ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਹੈ, ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ ਹੈ। ਡਰ ਲੱਗਦਾ ਤਾਂ ਨੀਲੀ ਛਤਰੀ ਵਾਲੇ ਤੋਂ ਡਰ ਲੱਗਦਾ, ਬਸ ਉਹਦੀ ਛਤਰ ਛਾਇਆ ਥੱਲੇ ਆ। ਸੋ ਇਹ ਰੋਜ਼ ਡਰਦੇ ਆ, ਇਹ ਕਦੇ ਆਪਦੇ ਬੌਸ ਤੋਂ ਡਰਦੇ ਆ, ਕਦੇ ਇਹਨਾਂ ਦਾ ਕੋਈ ਪੁੱਛਦਾ ਹੈ ਨਹੀਂ। ਮੈਂ ਦੇਖਿਆ ਹੋਇਆ ਇਹਨਾਂ ਦਾ ਸਿਸਟਮ, ਮੇਲੇ 'ਚ ਮਰੂਦਾਂ ਨੂੰ ਕੋਈ ਨਹੀਂ ਪੁੱਛਦਾ ਉੱਥੇ, ਠੀਕ ਆ, ਉਹੀ ਤੁਰੇ ਫਿਰਦੇ ਰਹਿੰਦੇ, ਇੱਧਰ ਨੂੰ ਲੰਘ ਗਏ, ਇੱਧਰ ਨੂੰ ਲੰਘ ਗਏ। ਸੋ ਵੀਰੋ ਆ ਹੁਣ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਆ, ਉੱਥੋਂ ਵਾਲਾ ਚੱਕ ਕੇ ਬਠਿੰਡੇ ਵਾਲਾ ਚੱਕ ਕੇ ਲੁਧਿਆਣੇ ਮਾਰਿਆ, ਸੰਗਰੂਰ ਵਾਲਾ ਚੱਕ ਕੇ ਅਨੰਦਪੁਰ ਸਾਹਿਬ ਮਾਰਿਆ, ਖਡੂਰ ਸਾਹਿਬ ਵਾਲਾ ਚੱਕ ਕੇ ਸੰਗਰੂਰ ਮਾਰਿਆ। ਇਹਨੂੰ ਆਪਸ 'ਚ ਨਹੀਂ ਪਤਾ ਲੱਗਦਾ ਕਿੱਧਰੋਂ ਕਿਹਨੂੰ ਕੀ ਕਰੀਏ।
ਬਈ ਲੋਕਲ ਬੰਦੇ ਆ। ਦੇਖੋ ਹੁਣ ਸ਼ੈਰੀ ਕਲਸੀ ਤੁਹਾਡਾ ਆਪਣਾ ਜਵਾਕ ਹੈ, ਤੁਹਾਡਾ ਆਪਣਾ ਪੁੱਤ ਹੈ, ਜਦੋਂ ਮਰਜ਼ੀ ਜਾ ਕੇ ਘਰੇ ਕੰਮ ਕਰਾ ਲਿਓ। ਇਹ ਤੋਂ ਪਹਿਲਾਂ ਦੇਖੋ ਤੁਹਾਡਾ ਗੁਰਦਾਸਪੁਰੀਆਂ ਦਾ ਬਹੁਤ ਠੀਕ ਕਰਨ ਦਾ ਬਹੁਤ ਵਧੀਆ ਮੌਕਾ ਹੈ। ਮੇਰੀ ਗੱਲ ਮੰਨ ਲਓ, ਮੇਰੇ ਬੱਤੀ ਦੰਦ ਨੇ, ਗੱਲਾਂ ਮੇਰੀਆਂ ਸੱਚੀਆਂ ਹੋ ਜਾਂਦੀਆਂ ਨੇ। ਆਹ ਸਹੀ ਕਰਨ ਦਾ ਮੌਕਾ ਹੈ, ਨਹੀਂ ਤੁਹਾਡੇ ਬਾਰੇ ਐਂ ਕਹਿਣ ਲੱਗ ਗਏ ਗੁਰਦਾਸਪੁਰੀਆਂ ਦਾ ਕੀ ਹੈ, ਜਿਹੜਾ ਮਰਜ਼ੀ ਖੜਾ ਕਰ ਦੋ, ਵੋਟਾਂ ਪਾਈ ਦਿੰਦੇ ਨੇ। ਇਹ ਤੋਂ ਪਹਿਲਾਂ ਆਪਾਂ ਬੰਬੇ ਵਾਲਾ ਇੱਕ ਪਹਿਲਾਂ ਵਿਨੋਦ ਖੰਨਾ ਲੈ ਲਿਆ ਸੀ, ਉਦੋਂ ਬਾਅਦ ਉਹ ਨਲਕੇ ਵਾਲਾ ਲੈ ਲਿਆ। ਉਹਨੇ ਪਤੰਦਰ ਨੇ ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਬਹੁਤ ਪੱਟੇ ਨੇ, ਇੱਧਰ ਲਵਾਇਆ ਹੈ ਨਹੀਂ ਕੋਈ ਕਾਦੀਆਂ 'ਚ ਜਾਂ ਕੋਈ ਕਿਤੇ ਨਾਕਾ ਨਲਕਾ ਲਵਾਇਆ ਹੋਵੇ। ਸੋ ਹੁਣ ਮੌਕਾ ਹੈ, ਆਪਦੇ ਜਵਾਕ ਨੂੰ ਵੋਟਾਂ ਪਾਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਦੇ ਲੋਕਲ ਜਵਾਕ ਨੂੰ ਵੋਟਾਂ ਪਾਓ, ਤਾਂ ਕਿ ਉਹ ਜਿਹਨੇ ਜਿਹਨੇ ਤੁਹਾਡਿਆਂ ਜਿਹਨੇ ਤੁਹਾਡੇ ਵਰਗੀ ਜ਼ਿੰਦਗੀ, ਤੁਹਾਡੇ ਵਰਗੀ ਗਰੀਬੀ ਹੰਢਾਈ ਹੋਈ ਆ, ਉਹਨੂੰ ਵੋਟਾਂ ਪਾਓ। ਜਿਹਦੇ ਪਿੰਡੇ ਤੇ ਪਤਾ ਉਹਨੂੰ ਕਿ ਆ ਇੰਨਾ ਬੁਰਾ ਹਾਲ ਹੈ ਇੱਥੇ, ਜਿਹੜਾ ਕੱਲੀ ਕੱਲੀ ਗਲੀ ਜਾਣਦਾ, ਜਿਹੜਾ ਕੱਲਾ ਕੱਲਾ ਸੀਵਰੇਜ ਦਾ ਢੱਕਣ ਜਾਣਦਾ, ਉਹਨੂੰ ਵੋਟਾਂ ਪਾਓ। ਆਪਾਂ ਨੇ ਕੀ ਲੈਣਾ ਉਹਨਾਂ ਤੋਂ, ਬੰਬੇ ਵਾਲਿਆਂ ਤੋਂ? ਸੋ ਵੀਰੋ, ਮੈਂ ਵੀ ਕਲਾਕਾਰ ਸੀ, ਪਰ ਮੈਂ ਇਹ ਨਹੀਂ ਹੈਗਾ ਕਿ ਕਲਾਕਾਰੀ ਚ ਆ ਕਲਾਕਾਰੀ ਛੱਡ ਕੇ ਆ ਗਿਆ, ਉਹ ਤੋਂ ਬਾਅਦ ਫੇਰ ਕਰੀ ਜਾਵਾਂ। ਨਾ, ਇਹ ਜਿਹੜੀ ਰਾਜਨੀਤੀ ਹੈ ਨੌ ਤੋਂ ਪੰਜ ਵਾਲੀ ਗੇਮ ਨਹੀਂ ਹੈਗੀ ਇਹ। ਇਹਦਾ ਕੋਈ ਪਤਾ ਨਹੀਂ ਕਿੱਥੇ ਕਦੋਂ ਫੋਨ ਆ ਜੇ ਲੋਕਾਂ ਦਾ ਕਿ ਮੈਨੂੰ ਹਸਪਤਾਲ ਜਾ ਜਾਣਾ ਜੀ, ਜ਼ਰੂਰੀ ਸਾਨੂੰ ਡਾਕਟਰ ਤੇ ਉੱਥੇ ਹਸਪਤਾਲ ਦਾਖਲ ਕਰਾਓ। ਇਹ ਤਾਂ ਸੇਵਾ ਹੈ ਜੀ, ਸੇਵਾ ਕਰ ਰਹੇ ਹਾਂ, ਪੈਸੇ ਕਮਾਉਣ ਨਹੀਂ ਆਇਆ ਮੈਂ। ਅਸੀਂ ਪੈਸੇ ਕਮਾਉਣ ਨਹੀਂ ਆਏ। ਪੈਸੇ ਕਮਾਉਣੇ ਹੁੰਦੇ ਫਿਲਮਾਂ ਚੋਂ ਕਮਾ ਲੈਂਦੇ, ਪੈਸੇ ਕਮਾਉਣੇ ਹੁੰਦੇ ਬਹੁਤ ਟੀਵੀਆਂ ਚੋਂ, ਲਾਫਟਰ ਸ਼ੋਆਂ ਚੋਂ ਕਮਾ ਲੈਂਦੇ। ਪਰ ਮੈਂ ਵੀ ਸੋਚਿਆ ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਜਦੋਂ ਚੁੱਲ੍ਹਿਆਂ 'ਚ ਹੀ ਅੱਗ ਬੁਝੀ ਜਾਂਦੀ ਹੈ, ਤੂੰ ਕਿਵੇਂ ਹਸਾਏਂਗਾ? ਆ ਜਾ ਆਪਾਂ ਕਰੀਏ ਠੀਕ ਪੰਜਾਬ ਨੂੰ, ਆਪਣੇ ਯੋਗਦਾਨ ਤਾਂ ਪਾ ਦਈਏ ਚੱਲ। ਪਰ ਤੁਸੀਂ ਮਾਣ ਹੀ ਇੰਨਾ ਸਤਿਕਾਰ ਦੇਤਾ। ਪਹਿਲਾਂ ਮੈਨੂੰ ਐਮਪੀ ਬਣਾਇਆ ਦੋ ਵਾਰੀ ਸੰਗਰੂਰ ਤੋਂ। ਉਹ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜਣ ਲੱਗ ਗਏ। ਇੱਕ ਚਿੜੀ ਛੱਪੜ ਦੇ ਵਿੱਚੋਂ ਚੁੰਝ ਭਰਿਆ ਕਰੇ, ਅੱਗ ਤੇ ਪਾ ਦਿਆ ਕਰੇ, ਫਿਰ ਛੱਪੜ ਚੋਂ ਚੁੰਝ ਭਰਿਆ ਕਰੇ, ਅੱਗ ਤੇ ਪਾ ਦਿਆ ਕਰੇ। ਸਾਰੇ ਜਾਨਵਰ ਬਾਕੀ ਹੱਸਣ ਲੱਗ ਗਏ, ਕਹਿੰਦੇ ਚਿੜੀਏ ਭੋਲੀ ਐ, ਇਹ ਜੰਗਲ ਦੀ ਅੱਗ ਐ, ਤੇਰੀ ਚੁੰਝ ਦੀ ਪਾਣੀ ਨਾਲ ਨਹੀਂ ਬੁਝਣੀ, ਭੱਜਣ ਦੀ ਕਰ। ਉਹ ਚਿੜੀ ਕਹਿੰਦੀ ਮੈਨੂੰ ਵੀ ਪਤਾ ਹੈ ਕਿ ਜੰਗਲ ਦੀ ਅੱਗ ਹੈ, ਮੇਰੀ ਚੁੰਝ ਦੇ ਪਾਣੀ ਨਾਲ ਬੁਝਣੀ ਨਹੀਂ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ, ਤੁਹਾਡਾ ਸਾਰਿਆਂ ਦਾ ਨਾਂ ਤਮਾਸ਼ਾ ਦੇਖ ਕੇ ਭੱਜਣ ਵਾਲਿਆਂ 'ਚ ਹੋਊਗਾ, ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਹੋਊ। ਆਹ ਫਰਕ।
ਆਹ ਫਰਕ ਹੈ। ਆਓ ਆਪਾਂ ਇਕੱਠੇ ਹੋ ਕੇ ਪੰਜਾਬ ਠੀਕ ਕਰੀਏ। ਐਡੀ ਕਿਹੜੀ ਗੱਲ ਹੈ ਯਾਰ, ਆਪਣਾ ਆਪਣਾ ਵਤਨ ਹੈ। ਜੇ ਆਪਣੇ ਘਰ 'ਚ ਕੋਈ ਗੰਦ ਪੈ ਜੇ, ਆਪਾਂ ਹੀ ਠੀਕ ਕਰਦੇ ਹਾਂ, ਕੋਈ ਬਾਹਰੋਂ ਆ ਕੇ ਤਾਂ ਨਹੀਂ ਕਰਕੇ ਜਾਂਦਾ ਨਾ। ਤੁਸੀਂ ਇਹ ਨਾ ਸੋਚਿਓ ਕਿ ਆਪਣੇ ਪੰਜਾਬ ਨੂੰ ਕੋਈ ਬਾਈਡਨ ਆ ਕੇ ਠੀਕ ਕਰੂਗਾ ਜਾਂ ਕਲਿੰਟਨ ਆ ਕੇ ਠੀਕ ਕਰੂਗਾ, ਆਪਾਂ ਨੂੰ ਕਰਨਾ ਪੈਣਾ। ਆਪਦੇ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੋ, ਰੋਏ ਬਿਨਾ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ। ਆਪਾਂ ਨੂੰ ਠੀਕ ਕਰਨਾ ਪੈਣਾ ਪੰਜਾਬ, ਔਰ ਆਪਾਂ ਕਰਾਂਗੇ। ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ। ਮੈਂ ਤੁਹਾਨੂੰ ਪੰਜਾਬ ਨੂੰ ਆ ਛੇ ਮਹੀਨੇ, ਸੱਤ ਅੱਠ ਮਹੀਨੇ, ਹੁਣ ਤਾਂ ਰੰਗ ਜੇ ਦੇਖਣ ਤਾਂ ਲੱਗ ਗਏ ਨਾ, ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ। ਇੱਕ ਬੰਦਾ ਕਹਿ ਦੇ ਇੱਕ ਰੁਪਈਆ ਵੀ ਲੱਗਿਆ ਹੋਵੇ ਨੌਕਰੀ ਦਾ, ਇੱਕ ਰੁਪਈਆ। ਕੋਈ ਪਟਵਾਰੀ ਲੱਗਿਆ, ਕੋਈ ਪੁਲਿਸ ਇੰਸਪੈਕਟਰ ਲੱਗੀਆਂ ਨੇ ਕੁੜੀਆਂ, ਜੱਜ ਵੀ ਲੱਗੀਆਂ ਨੇ ਕੁੜੀਆਂ, ਇੱਕ ਰੁਪਈਆ ਕਹਿ ਦੇ, ਸਾਬਤ ਕਰ ਦੇ ਇੱਕ ਰੁਪਈਆ। ਫਿਰ ਪਾਣੀ, ਨਹਿਰਾਂ ਦਾ ਪਾਣੀ ਹੁਣ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਨਵੀਆਂ ਕੱਸੀਆਂ ਬਣਾ ਰਹੇ ਹਾਂ, ਅੰਡਰਗਰਾਉਂਡ ਪਾਈਪਾਂ ਪਾ ਰਹੇ ਹਾਂ। ਪਹਿਲਾਂ ਇਹ ਮੁੱਦਾ ਹੀ ਨਹੀਂ ਹੁੰਦਾ ਸੀ, ਉਹਨੂੰ ਪਤਾ ਹੀ ਨਹੀਂ ਸੀ ਇਹ ਕੀ ਹੁੰਦਾ। ਪਾਣੀ ਸਾਡਾ ਧਰਤੀ ਥੱਲੇ ਜਾਈ ਜਾਂਦਾ, ਚਾਰ ਚਾਰ ਸੌ, ਪੰਜ ਪੰਜ ਸੌ, ਛੇ ਛੇ ਸੌ ਫੁੱਟ ਤੇ ਪਾਣੀ ਚਲਾ ਗਿਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਦੇ ਤਿੰਨੋਂ ਦਰਜੇ, ਹਵਾ ਦਾ, ਪਾਣੀ ਦਾ ਤੇ ਧਰਤੀ, ਆਪਾਂ ਕਾਇਮ ਹੀ ਨਹੀਂ ਰੱਖ ਸਕੇ, ਹੁਣ ਰੱਖਾਂਗੇ ਵੀਰੋ। ਮੈਂ ਇੱਕ